ਮਹਿਫਿਲ ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਦੋਸਤ ਜਸਕਰਨ। ਅੱਜ ਆਪਾਂ ਤੁਹਾਡੇ ਨਾਲ ਸਿੰਘਾਪੁਰ ਦੇਸ ਦੀ ਇੱਕ ਲੋਕ ਬਾਲ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਔਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਕਹਾਣੀ ਕਿਸ ਤਰ੍ਹਾਂ ਦੀ ਲੱਗੀ। ਔਰ ਜਿਹੜੇ ਜਿਹੜੇ ਦੋਸਤ ਇਸ ਚੈਨਲ ਤੇ ਨਵੇਂ ਆ, ਚੈਨਲ ਨੂੰ subscribe ਜ਼ਰੂਰ ਕਰ ਲੈਣ ਤਾਂ ਜੋ ਭਵਿੱਖ ਦੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਲਓ ਜੀ, ਸ਼ੁਰੂ ਕਰਨ ਲੱਗੇ ਹਾਂ ਕਹਾਣੀ ਪਹਾੜੀ ਲਾਲ ਕਿਉਂ ਹੈ। ਇਸ ਨੂੰ ਲਿਖਿਆ ਹੈ ਚੀਆ ਹੇਰਨ ਚੈਕ ਨੇ। ਸ਼ੁਰੂ ਕਰਨ ਲੱਗੇ ਹਾਂ। ਸਿੰਘਾਪੁਰ ਵਿੱਚ ਇੱਕ ਪਹਾੜੀ ਹੈ ਜਿਸ ਨੂੰ ਲੋਕ ਲਾਲ ਪਹਾੜੀ ਕਰਕੇ ਜਾਣਦੇ ਹਨ। ਜੇ ਤੁਸੀਂ ਨੇੜੇ ਰਹਿੰਦੇ ਕਿਸੇ ਬੁੱਢੇ ਦਿਹਾਤੀ ਨੂੰ ਪੁੱਛੋ ਕਿ ਪਹਾੜੀ ਲਾਲ ਕਿਉਂ ਹੈ, ਤਾਂ ਉਹ ਤੁਹਾਨੂੰ ਇਹ ਕਹਾਣੀ ਸੁਣਾਏਗਾ। ਬਹੁਤ ਸਾਲ ਪਹਿਲਾਂ ਦੀ ਗੱਲ ਹੈ, ਜਦੋਂ ਸਿੰਘਾਪੁਰ ਦੇ ਚੁਫੇਰੇ ਫੈਲਿਆ ਸਮੁੰਦਰ ਤਲਵਾਰ ਮੱਛੀਆਂ ਨਾਲ ਭਰ ਗਿਆ ਸੀ। ਵੱਡੀਆਂ ਵੱਡੀਆਂ ਲਹਿਰਾਂ ਉਹਨਾਂ ਨੂੰ ਅੰਦਰ ਲੈ ਆਉਂਦੀਆਂ। ਲੋਕ ਤਰਨੋਂ ਵੀ ਆਤਰ ਸਨ ਤੇ ਇਹਨਾਂ ਨਿਰਦਈ ਮੱਛੀਆਂ ਦੇ ਵਾਰ ਤੋਂ ਡਰਦੇ ਪਾਣੀ ਦੇ ਕੰਢੇ-ਕੰਢੇ ਫਿਰਦੇ ਵੀ ਨਹੀਂ ਸਨ। ਮਛੇਰੇ ਵੀ ਆਪਣੀ ਰੋਟੀ ਕਮਾਉਣ ਤੋਂ ਰੁਕੇ ਹੋਏ ਸਨ, ਕਿਉਂਕਿ ਤਲਵਾਰ ਮੱਛੀਆਂ ਉਹਨਾਂ ਦੇ ਜਾਲ ਟੁੱਕ ਦਿੰਦੀਆਂ ਤੇ ਬੇੜੀਆਂ ਨੂੰ ਨੁਕਸਾਨ ਪਹੁੰਚਾਉਂਦੀਆਂ ਸਨ। ਅਖੀਰ ਵਿੱਚ ਸਿੰਘਾਪੁਰ ਦੇ ਰਾਜੇ ਨੇ ਇਹਨਾਂ ਭਿਆਨਕ ਮੱਛੀਆਂ ਤੋਂ ਛੁਟਕਾਰਾ ਪਾਉਣ ਦਾ ਫੈਸਲਾ ਕੀਤਾ। ਉਸਨੇ ਆਪਣੇ ਫੌਜੀਆਂ ਨੂੰ ਸਮੁੰਦਰ ਦੇ ਕਿਨਾਰੇ ਇੱਕ ਲੀਕ ਬਣਾਉਣ ਦਾ ਹੁਕਮ ਦਿੱਤਾ, ਜਿੱਥੇ ਮੱਛੀਆਂ ਬਹੁਤੀ ਗਿਣਤੀ ਵਿੱਚ ਹਨ ਤੇ ਜਦੋਂ ਉਹ ਲਹਿਰਾਂ ਨਾਲ ਆਉਣ ਤਾਂ ਉਹਨਾਂ ਨੂੰ ਨੇਜਿਆਂ ਨਾਲ ਵਿੰਨ੍ਹ ਸੁੱਟਣ। ਕਹੇ ਅਨੁਸਾਰ ਫੌਜੀ ਠਿਕਾਣਿਆਂ ਤੇ ਚਲੇ ਗਏ। ਹਰ ਇੱਕ ਦੇ ਹੱਥ ਵਿੱਚ ਇੱਕ ਨੇਜਾ ਸੀ ਤੇ ਦੂਜੇ ਹੱਥ ਵਿੱਚ ਢਾਲ। ਜਿਉਂ ਹੀ ਜਵਾਹਰ ਆਇਆ, ਫੌਜੀ ਹਮਲੇ ਲਈ ਤਿਆਰ ਹੋ ਗਏ, ਪਰ ਉਹਨਾਂ ਨੂੰ ਕੁਝ ਕਰਨ ਦਾ ਮੌਕਾ ਹੀ ਨਾ ਮਿਲਿਆ। ਤਲਵਾਰ ਮੱਛੀਆਂ ਉਹਨਾਂ ਤੇ ਕੁੱਦ ਪਈਆਂ ਤੇ ਉਹਨਾਂ ਨੂੰ ਆਪਣੀਆਂ ਸੂਈਆਂ ਵਾਂਗ ਤਿੱਖੇ ਤਲਵਾਰ ਦੰਦਾਂ ਨਾਲ ਟੁਕੜੇ-ਟੁਕੜੇ ਕਰ ਦਿੱਤਾ। ਬਹੁਤ ਸਾਰੇ ਮਰ ਗਏ ਤੇ ਕਈ ਜ਼ਖਮੀ ਹੋ ਗਏ। ਰਾਜੇ ਨੇ ਆਦਮੀਆਂ ਦੀ ਇੱਕ ਹੋਰ ਕਤਾਰ ਬਣਾਉਣ ਤੇ ਆਪਣੀਆਂ-ਆਪਣੀਆਂ ਥਾਵਾਂ ਤੇ ਪੁੱਜਣ ਦਾ ਹੁਕਮ ਦਿੱਤਾ, ਪਰ ਮੱਛੀਆਂ ਨੇ ਉਹਨਾਂ ਨੂੰ ਫੇਰ ਢਾਹ ਲਿਆ। ਇਹੋ ਕੁਝ ਕਈ ਵਾਰੀ ਵਾਪਰਿਆ। ਬਚਾਅ ਵਾਲੀ ਥਾਂ ਤੇ ਖਲੋਤਾ ਇੱਕ ਗੱਭਰੂ ਮੁੰਡਾ ਇਹ ਸਭ ਕੁਝ ਵੇਖ ਰਿਹਾ ਸੀ। ਉਸ ਦੇ ਚਿਹਰੇ ਤੇ ਇੱਕ ਬੁਝਾਰਤ ਸੀ। ਅਖੀਰ ਉਹ ਰਾਜੇ ਕੋਲ ਗਿਆ ਤੇ ਕਹਿਣ ਲੱਗਾ, "ਤੁਸਾਂ ਇੰਨੇ ਸਾਰੇ ਫੌਜੀ ਕਿਉਂ ਮਰਨ ਦਿੱਤੇ?" "ਗੱਭਰੂਆ, ਹੋਰ ਮੈਂ ਕੀ ਕਰ ਸਕਦਾ ਸਾਂ?" ਰਾਜੇ ਨੇ ਕਿਹਾ। "ਜੇ ਤੁਸੀਂ ਫੌਜੀਆਂ ਦੀ ਥਾਂ ਕੇਲਿਆਂ ਦੇ ਬੂਟਿਆਂ ਦੀ ਇੱਕ ਕਤਾਰ ਕਿਨਾਰਿਆਂ ਤੇ ਲਾ ਦਿਓ ਤਾਂ ਮੱਛੀਆਂ ਰੋਕੀਆਂ ਜਾ ਸਕਣਗੀਆਂ ਤੇ ਕੋਈ ਮਰੇਗਾ ਵੀ ਨਹੀਂ," ਮੁੰਡੇ ਨੇ ਜਵਾਬ ਦਿੱਤਾ। ਰਾਜਾ ਮੁੰਡੇ ਦੀ ਸਿਆਣਪ ਤੇ ਸੁਝਾਅ ਤੋਂ ਬਹੁਤ ਪ੍ਰਭਾਵਿਤ ਹੋਇਆ। ਉਸੇ ਵੇਲੇ ਉਸਨੇ ਆਪਣੇ ਆਦਮੀਆਂ ਨੂੰ ਜਿੰਨੇ ਵੀ ਹੋ ਸਕਣ ਕੇਲਿਆਂ ਦੇ ਬੂਟੇ ਲਿਆਉਣ ਤੇ ਕਿਨਾਰਿਆਂ ਤੇ ਇੱਕ ਕੰਧ ਬਣਾਉਣ ਦਾ ਹੁਕਮ ਦਿੱਤਾ। ਇਹ ਕੰਮ ਫੌਜੀਆਂ ਨੇ ਬੜੀ ਛੇਤੀ ਕੀਤਾ, ਕਿਉਂਕਿ ਨੇੜੇ ਹੀ ਕੇਲੇ ਦੇ ਬੂਟਿਆਂ ਦਾ ਇੱਕ ਝੁੰਡ ਸੀ।
ਛੇਤੀ ਹੀ ਸਮੁੰਦਰ ਨੇ ਅੰਦਰ ਵੱਲ ਆਉਣਾ ਸ਼ੁਰੂ ਕੀਤਾ। ਪਾਣੀ ਤਲਵਾਰ ਮੱਛੀਆਂ ਨਾਲ ਚਿੱਟਾ ਹੋਇਆ ਪਿਆ ਸੀ, ਜਿਹੜੀਆਂ ਕਿ ਉੱਥੇ ਬਹੁਤ ਸਾਰੀ ਗਿਣਤੀ ਵਿੱਚ ਸਨ। ਲਹਿਰਾਂ ਕੇਲਿਆਂ ਦੇ ਲੱਠਿਆਂ ਨਾਲ ਤਲਵਾਰ ਮੱਛੀਆਂ ਸਣੇ ਆਣ ਕੇ ਟਕਰਾਉਣ ਲੱਗੀਆਂ। ਉਹਨਾਂ ਦੀਆਂ ਤਲਵਾਰਾਂ ਕੇਲਿਆਂ ਦੇ ਬੂਟਿਆਂ ਵਿੱਚ ਨਰਮ ਖੱਲਾਂ ਵਿੱਚ ਖੁੱਭ ਗਈਆਂ ਤੇ ਉਹ ਉੱਥੇ ਹੀ ਰਹਿ ਗਈਆਂ। ਜਦੋਂ ਲਹਿਰਾਂ ਵਾਪਸ ਪਰਤੀਆਂ, ਹਜ਼ਾਰਾਂ ਬੇਵੱਸ ਤਲਵਾਰ ਮੱਛੀਆਂ ਪਛਾਂਹ ਰਹਿ ਗਈਆਂ ਤੇ ਹੁਣ ਫੌਜੀ ਉਹਨਾਂ ਦੇ ਕੁਹਾੜੀਆਂ ਨਾਲ ਟੁਕੜੇ ਕਰਨ ਦੇ ਸਮਰੱਥ ਸਨ। ਇਸ ਤਰ੍ਹਾਂ ਵਾਰ-ਵਾਰ ਕੀਤਾ ਗਿਆ। ਅਖੀਰ ਪਾਣੀ ਵਿੱਚ ਇੱਕ ਵੀ ਤਲਵਾਰ ਮੱਛੀ ਬਾਕੀ ਨਾ ਰਹੀ। ਰਾਜਾ ਤਲਵਾਰ ਮੱਛੀਆਂ ਦਾ ਅੰਤ ਵੇਖ ਕੇ ਬੜਾ ਖੁਸ਼ ਹੋਇਆ, ਪਰ ਬਾਅਦ ਵਿੱਚ ਉਸਨੇ ਗੱਭਰੂ ਮੁੰਡੇ ਦੀ ਸਿਆਣਪ ਬਾਰੇ ਸੋਚਿਆ ਤੇ ਉਹ ਬੇਚੈਨ ਹੋ ਗਿਆ। ਜਦੋਂ ਇਹ ਵੱਡਾ ਹੋਵੇਗਾ, ਇਹੋ ਜਿਹਾ ਬੁੱਧੀਮਾਨ ਮੁੰਡਾ ਮੇਰੇ ਤਖਤ ਲਈ ਖਤਰਾ ਬਣ ਸਕਦਾ ਹੈ, ਉਹਨੇ ਆਪਣੇ ਆਪ ਨੂੰ ਕਿਹਾ। ਉਹਨੇ ਇਸ ਬਾਰੇ ਜਿੰਨਾ ਸੋਚਿਆ, ਓਨਾ ਹੀ ਉਹਦਾ ਡਰ ਵੱਧਦਾ ਗਿਆ। ਅਖੀਰ ਉਸਨੇ ਪਹਿਰੇਦਾਰਾਂ ਦੇ ਕਪਤਾਨ ਨੂੰ ਆਪਣੀ ਚਿੰਤਾ ਬਾਰੇ ਦੱਸਿਆ। ਬਿਨਾਂ ਦੇਰ ਕੀਤਿਆਂ ਕਪਤਾਨ ਮੁੰਡੇ ਤੋਂ ਛੁਟਕਾਰਾ ਪਾਉਣ ਚਲਾ ਗਿਆ, ਇਹ ਸੋਚਦਿਆਂ ਕਿ ਇਹੋ ਕੁਝ ਹੀ ਤਾਂ ਰਾਜਾ ਚਾਹੁੰਦਾ ਹੈ। ਉਸ ਰਾਤ ਉਸਨੇ ਚਾਰ ਸਿਪਾਹੀ ਪਹਾੜੀ ਉੱਤੇ ਬਣੇ ਇੱਕ ਨਿੱਕੇ ਜਿਹੇ ਘਰ ਵੱਲ ਭੇਜੇ, ਜਿੱਥੇ ਉਹ ਮੁੰਡਾ ਰਹਿੰਦਾ ਸੀ। ਉਸ ਨੂੰ ਘਰ ਵਿੱਚ ਸੁੱਤਿਆਂ ਵੇਖ ਕੇ ਇੱਕਦਮ ਕਤਲ ਕਰ ਦਿੱਤਾ। ਉਸ ਦਾ ਲਹੂ ਪਹਾੜੀ ਤੋਂ ਹੇਠਾਂ ਜਿਸ ਰਾਹ ਤੋਂ ਵੀ ਵਗਿਆ, ਧਰਤੀ ਨੂੰ ਲਾਲ ਕਰਦਾ ਗਿਆ। ਅੱਜ ਦੇ ਦਿਨ ਤੱਕ ਉਸ ਛੋਟੀ ਪਹਾੜੀ ਦੀ ਧਰਤੀ ਲਾਲ ਹੈ ਤੇ ਉੱਥੋਂ ਦੇ ਲੋਕ ਇਸ ਨੂੰ ਲਾਲ ਪਹਾੜੀ ਕਹਿੰਦੇ ਹਨ। ਤੇ ਇਸ ਦੇ ਨਾਲ ਹੀ ਖਤਮ ਹੁੰਦੀ ਹੈ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਊਗੀ। ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਔਰ ਜਿਹੜੇ ਦੋਸਤ ਨਵੇਂ ਆ, ਚੈਨਲ ਨੂੰ subscribe ਕਰਨਾ ਕਦੇ ਨਾ ਭੁੱਲਣਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।